ਬਾਦਲ ਕਿਆਂ ਲਈ ਲੜਨ ਵਾਲੇ ਸਿਕੰਦਰ ਸਿੰਘ ਮਲੂਕਾ ਨਾਰਾਜ਼ ਕਿਉਂ ਹੋ ਗਏ? ਨੰਬਰ 1। ਔਰ ਜੇਕਰ ਉਹ ਬਠਿੰਡੇ ਦੇ ਵਿੱਚ, ਜਿੱਥੇ ਅਜੇ ਤੱਕ ਉਹ ਨਾ ਕਰ ਰਿਹਾ, ਪੁਸ਼ਟੀ ਕੋਈ ਨਹੀਂ ਹੈ, ਲੇਕਿਨ ਜੇਕਰ ਉਹਨਾਂ ਦੀ ਨੂੰਹ ਭਾਜਪਾ ਦੀ ਉਮੀਦਵਾਰ ਬਣ ਜਾਂਦੀ ਆ ਤਾਂ ਮੁਕਾਬਲਾ ਬਹੁਤ ਸੱਟ ਮਾਰਨ ਵਾਲਾ ਹੋ ਜਾਊਗਾ। ਸੋ ਮੈਂ ਤੁਹਾਡੇ ਤੋਂ ਸਮਝਣਾ ਚਾਹੁੰਦਾ ਕਿ ਅਕਾਲੀ ਸਫਾਂ ਦੀਆਂ ਬੇਚੈਨੀਆਂ ਦਾ ਹੁਣ ਕੀ ਕਾਰਨ ਹੈ?
ਅਸਲ 'ਚ ਹੁਣ ਵੀ ਕਾਰਨ ਉਹੀ ਹੈ ਜਿਹੜਾ ਕੰਟੀਨਿਊ ਚੱਲ ਰਿਹਾ ਕਾਰਨ ਹੈ, ਉਹਦੇ 'ਚ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਆਇਆ ਕਿਸੇ ਕਿਸਮ ਦਾ, ਮਤਲਬ ਫੰਕਸ਼ਨਿੰਗ ਦੇ ਵਿੱਚ। ਇੱਕ ਇਹ ਗੱਲ ਜ਼ਰੂਰ ਹੈ ਕਿ BJP ਨਾਲ ਜਦੋਂ ਦਾ ਨਾਤਾ ਤੋੜਨ ਦੀ ਗੱਲ ਆਈ ਹੈ ਜਾਂ ਅਕਾਲੀ ਦਲ ਦੀ ਐਜ ਰੀਜਨਲ ਪਾਰਟੀ ਦਾ ਫੋਕਸ ਆਇਆ ਜਾਂ ਕੁਝ ਮਤੇ ਜਾਂ ਸੁਖਬੀਰ ਸਿੰਘ ਬਾਦਲ ਨੇ ਉੱਥੇ ਅਖੰਡ ਪਾਠ ਦੇ ਮੌਕੇ ਜਿਹੜਾ ਇੱਕ ਮਾਫੀ ਮੰਗਣ ਦੀ ਗੱਲ ਆਈ ਸੀ, ਕੁਝ ਚੀਜ਼ਾਂ ਤਬਦੀਲੀ ਦੀ ਸ਼ਕਲ 'ਚ ਲੱਗਦੀਆਂ ਸੀ। ਪਰ ਇੱਕ ਗੱਲ ਜਦੋਂ ਉਹਦੇ 'ਚ ਜੋ ਫਰਕ ਪੈਣਾ ਸੀ ਤੇ ਇਹਦੇ ਨਾਲ ਇਹ ਵੀ ਸੀ ਕਿ ਪੰਥਕ ਸਫਾ ਨੂੰ ਇਕੱਠੇ ਕੀਤਾ ਜਾਏ, ਜਿਵੇਂ ਢੀਂਡਸਾ ਉਹਨਾਂ ਨੂੰ ਸੱਦਾ, ਅਕਾਲੀ ਦਲ ਉਧਰ ਆ ਗਿਆ, ਉਹਨਾਂ ਨੂੰ ਲੈ ਕੇ ਆਏ ਔਰ ਬੀਬੀ ਜਗੀਰ ਕੌਰ ਵਾਪਸ ਆ ਗਏ, ਇਸ ਤਰ੍ਹਾਂ ਪਰਮਜੀਤ ਸਰਨਾ ਵਾਪਸ ਆ ਗਏ, ਜੀਕੇ ਵਾਪਸ ਆ ਗਿਆ। ਇੰਝ ਲੱਗਦਾ ਵੀ ਚਲੋ ਇੱਕ ਇਕੱਠ ਕਰੋ ਉਹ ਮਾਮਲੇ ਦਾ। ਇਕੱਠ ਇੱਕ ਅਲੱਗ ਚੀਜ਼ ਹੈ, ਜਿਹੜੀਆਂ ਰਿਜ਼ਰਵੇਸ਼ਨਾਂ ਨੇ, ਰਿਜ਼ਰਵੇਸ਼ਨਾਂ ਕੀ ਨੇ? ਪਾਰਟੀ ਦੀ ਅੰਦਰੂਨੀ ਫੰਕਸ਼ਨਿੰਗ। ਪਹਿਲਾਂ ਤਾਂ ਇੱਕ ਅਪਰੋਚ ਦੀ ਗੱਲ ਸੀ, ਅਪਰੋਚ ਦੇ ਲੈਵਲ ਤੇ ਕੁਝ ਫਰਕ ਪੈਣ ਦੀਆਂ ਸੰਕੇਤ ਦਿੱਤੇ ਗਏ, ਉਹ ਮਤੇ ਦੇ ਰੂਪ ਦੇ ਵਿੱਚ ਵੀ ਦਿੱਤੇ ਗਏ, ਕੋਰ ਕਮੇਟੀ ਦੇ, ਸ਼੍ਰੋਮਣੀ ਕਮੇਟੀ ਦੇ ਮਤਿਆਂ ਦੇ ਰੂਪ ਚ ਵੀ ਦਿੱਤੇ ਗਏ, ਤੇ ਇੱਕ ਇਹ ਵੀ ਦਿੱਤਾ ਗਿਆ ਕਿ ਪੰਥ ਔਰ ਪੰਜਾਬ ਵੱਲ ਵਾਪਸ ਅਕਾਲੀ ਦਲ ਮੁੜਨ ਦੀ ਗੱਲ ਕਰੂਗਾ। ਪਰ ਜਿਹੜਾ ਸਟਰਕਚਰਲ ਪ੍ਰੋਬਲਮ ਨੇ, ਢਾਂਚਿਆਂ ਦੀਆਂ ਸਮੱਸਿਆਵਾਂ ਨੇ, ਇੱਕ ਦੂਜੇ ਲੀਡਰਸ਼ਿਪ ਦੇ ਵਿੱਚ ਤਾਕਤ ਸ਼ੇਅਰਿੰਗ ਦੀ ਗੱਲ ਹੈ, ਕਮੇਟੀ ਸਿਸਟਮ ਬਣਾਉਣ ਦੀ ਗੱਲ ਹੈ, ਇੱਕ ਪ੍ਰੋਪਰ ਫੈਸਲਾ ਡਿਸੀਜਨ ਮੇਕਿੰਗ ਪ੍ਰੋਸੈਸ ਅਡਾਪਟ ਕਰਨ ਦੀ ਗੱਲ ਹੈ। ਜਿਵੇਂ ਕੈਂਡੀਡੇਟਾਂ ਦਾ ਹੀ ਮਾਮਲਾ ਸਪੋਜ਼ ਕਰੋ, ਕੈਂਡੀਡੇਟਾਂ ਦੇ ਵਿੱਚ ਕਈ ਵਾਰ ਗੱਲ ਆਪਾਂ ਕਰ ਚੁੱਕੇ ਹਾਂ ਕਿ ਪਾਰਲੀਮਾਨੀ ਬੋਰਡ ਜਦੋਂ ਦਾ ਨਹੀਂ ਹੈ ਉਦੋਂ ਦਾ ਕੇਵਲ ਤੇ ਕੇਵਲ ਪ੍ਰਧਾਨ ਕੋਲ, ਠੀਕ ਹੈ ਜੀ, ਸਾਰਾ ਕੁਝ ਹੈ, ਇੱਕ ਵਾਰ ਤਾਕਤ ਦੇ ਦਿੰਦੇ, ਉਹ ਜੋ ਮਰਜ਼ੀ ਕਰੇ, ਉਹਦੇ ਚ ਵੱਡੇ ਲੀਡਰਾਂ ਦੀ ਵੀ ਕੋਈ ਬੁੱਕਤ ਬਚਦੀ ਨਹੀਂ ਹੈ। ਹਾਲਾਂਕਿ ਲੰਮੇ ਸਮੇਂ ਤੋਂ ਇਹੀ ਪ੍ਰੋਸੈਸ ਚਲਾ ਲਿਆ ਕਿ ਜੀ ਇੱਕ ਮਤਾ ਪਾਉਣਾ ਹੁੰਦਾ ਕੋਰ ਕਮੇਟੀ ਨੇ ਕਿ ਸਾਰੇ ਅਧਿਕਾਰ ਪ੍ਰਧਾਨ ਜੀ ਨੂੰ। ਹੁਣ ਸ਼ਾਇਦ ਉਹ ਰਸਮੀ ਮਤਾ ਵੀ ਨਹੀਂ ਪੈਂਦਾ, ਹੁਣ ਤਾਂ ਪ੍ਰੈਕਟੀਕਲੀ ਪਰਮਾਨੈਂਟ ਅਧਿਕਾਰ ਪ੍ਰਧਾਨ ਜੀ ਨੂੰ ਨੇ। ਨਹੀਂ ਤਾਂ ਬੰਦੇ ਉਹ ਕਹਿੰਦੇ ਸੀ ਨਾ ਵੀ ਚਲੋ ਅਸੀਂ ਚਰਚਾ ਹੋ ਜਾਂਦੀ ਸੀ, ਚਰਚਾ ਹੋਣ ਤੋਂ ਬਾਅਦ ਵੀ ਆਹ ਨਾਮ ਨੇ, ਫਿਰ ਪ੍ਰਧਾਨ ਜੀ ਨੂੰ ਦੇ ਦਿੰਦੇ, ਬਾਕੀ ਜਿਹੜਾ ਇੱਕਾ ਦੁੱਕਾ ਇੱਧਰ ਉੱਧਰ ਹੋਏਗਾ ਚਲੋ ਉਹ ਪ੍ਰਵਾਨ ਵੀ ਕਰ ਲੈਂਦੇ ਸੀ ਲੋਕ, ਵੀ ਜੇ ਇੱਕ ਅੱਧਾ ਪ੍ਰਧਾਨ ਜੀ ਨੇ ਆਪਣੀ ਮਨਪਸੰਦ ਜਾਂ ਉਹਨਾਂ ਦੀ ਰਾਏ ਤੋਂ ਬਿਨਾਂ ਕਰਨਾ ਹੋਵੇ। ਪਰ ਜਦੋਂ ਪਰਮਾਨੈਂਟਲੀ ਡਿਸੀਜਨ ਦਾ ਤਰੀਕਾ ਉਹੀ ਹੋਏ, ਤੁਸੀਂ ਦੇਖੋ ਕਿ ਉਹਨਾਂ ਨੇ ਵੂਮਨ ਵਿੰਗ ਹੈ ਇਹਨਾਂ ਦਾ, ਇਸਤਰੀ ਅਕਾਲੀ ਦਲ, ਉਹ ਬੀਬੀ ਪ੍ਰੈਜ਼ੀਡੈਂਟ ਹੈ ਤੇ ਪ੍ਰੈਜ਼ੀਡੈਂਟ ਰਹੇਗੀ, ਜਿੰਨਾ ਮਰਜ਼ੀ ਜ਼ੋਰ ਲੱਗ ਗਿਆ, ਜੋ ਮਰਜ਼ੀ ਕੋਈ ਰਿਵਿਊ ਕੋਈ ਕੁਛ, ਮੈਨੂੰ ਨੀ ਲੱਗਦਾ ਕਿ ਮੰਥਨ ਹੋਇਆ ਮੁੜ ਕੇ, ਉਸੇ ਤਰੀਕੇ ਨਾਲ ਹੋ ਗਿਆ। ਔਰ ਇਸੇ ਤਰੀਕੇ ਦੇ ਨਾਲ ਇੱਕ ਗੱਲ ਜ਼ਰੂਰ ਇਹਨਾਂ ਲੀਡਰਾਂ ਨੂੰ ਵੀ ਲੱਗ ਰਹੀ ਸੀ ਕਿ ਪੈਰਲਲ ਅਕਾਲੀ ਦਲ ਖੜਾ ਕਰਨਾ ਜਾਂ ਪੈਰਲਲ ਚੱਲ ਪਾਉਣਾ ਮੁਸ਼ਕਲ ਲੱਗਿਆ, ਇਸ ਕਰਕੇ ਕਈ ਲੀਡਰ ਦੁਬਾਰਾ ਉਸੇ ਸ਼ਰਨ ਚ ਆ ਗਏ ਕਿਸੇ ਨਾ ਕਿਸੇ ਰੂਪ ਦੇ ਵਿੱਚ। ਉਹਨਾਂ ਦੀ ਵੀ ਆਪਣੀ ਮਜਬੂਰੀ ਹੈ, ਉਹ ਕੋਈ ਐਡੇ ਕੱਦ ਦੇ ਲੀਡਰ ਨਹੀਂ ਬਣੇ ਕਿ ਉਹ ਇੰਡੀਪੈਂਡੈਂਟ ਕੋਈ ਅਕਾਲੀ ਦਲ ਦੇ ਪੈਰਲਲ ਅਪਰੋਚ ਦਾ, ਏਜੰਡੇ ਦਾ ਸਟਰਕਚਰ ਖੜਾ ਕਰ ਦੇਣ।
ਤੇ ਇਹਨਾਂ ਹੀ ਗੱਲਾਂ ਦੇ ਕਰਕੇ, ਇਹੋ ਜਿਹੇ ਫੈਸਲਿਆਂ ਕਰਕੇ ਨਾਰਾਜ਼ਗੀਆਂ, ਜਿਵੇਂ ਬੀਬੀ ਜਗੀਰ ਕੌਰ ਦੀ ਨਾਰਾਜ਼ਗੀ ਸੀ ਕਿ ਅੰਦਰੂਨੀ ਰਹਿੰਦੇ ਹੋਏ ਵੀ ਮੈਨੂੰ ਕੱਢ ਦਿੱਤਾ ਗਿਆ, ਚੋਣ ਲੜਨ ਦੀ ਐਸਜੀਪੀਸੀ ਚ ਕਿਉਂ ਇਜਾਜ਼ਤ ਨਹੀਂ ਦਿੱਤੀ ਗਈ। ਔਰ ਜਿਵੇਂ ਮਲੂਕਾ, ਸਿਕੰਦਰ ਸਿੰਘ ਮਲੂਕਾ, ਉਹਨਾਂ ਦਾ ਜਿਹੜਾ ਤੁਰੰਤ ਵਾਲਾ ਮਾਮਲਾ ਆਇਆ, ਇਹ ਕਾਫੀ ਲੰਮੇ ਸਮੇਂ ਤੋਂ ਆ ਰਿਹਾ। ਲੰਮੇ ਸਮੇਂ ਤੋਂ ਉਦੋਂ ਦਾ ਜਦੋਂ 2022 ਦੀ ਵਿਧਾਨ ਸਭਾ ਦੀ ਚੋਣ ਸੀ। ਵਿਧਾਨ ਸਭਾ ਦੀ ਚੋਣ 'ਚ ਰਾਮਪੁਰਾ ਫੂਲ ਆਪਣੇ ਬੇਟੇ ਲਈ ਛੱਡ ਕੇ ਮਲੂਕਾ ਹੋਣੀ ਮੌੜ ਸੀਟ ਤੇ ਸਰਗਰਮੀ ਕਰ ਰਹੇ ਸੀ ਲੰਮੇ ਸਮੇਂ ਤੋਂ। ਪਰ ਉਧਰੋਂ ਉਹਨਾਂ ਨੇ ਜਗਮੀਤ ਸਿੰਘ ਬਰਾੜ ਨੂੰ ਸ਼ਾਮਲ ਕੀਤਾ ਹੋਇਆ ਸੀ। ਜਗਮੀਤ ਸਿੰਘ ਬਰਾੜ ਨੂੰ ਉੱਥੋਂ ਹਰਸਿਮਰਤ ਕੌਰ ਨੇ ਵੀ, ਸੁਖਬੀਰ ਸਿੰਘ ਬਾਦਲ ਨੇ, ਸਾਰੇ ਨੇ ਰਲ ਕੇ ਉੱਥੇ ਟਿਕਟ ਦਿੱਤੀ। ਮਲੂਕਾ ਉਦੋਂ ਵੀ ਨਾਰਾਜ਼ ਹੋਏ ਸੀ। ਤਾਂ ਸੁਖਬੀਰ ਸਿੰਘ ਬਾਦਲ,
ਇੱਕ ਚੀਜ਼ ਸਰਦਾਰ ਹਮੀਰ ਸਿੰਘ ਜੀ, ਤੁਸੀਂ ਇੱਕ ਖੂਬਸੂਰਤ ਗੱਲ ਕੀਤੀ ਹੈ। ਜ਼ਿਆਦਾ ਨਾਰਾਜ਼ਗੀ ਦਾ ਕਾਰਨ ਇਹ ਵੀ ਸੀਗਾ ਕਿ ਪਹਿਲਾਂ ਸਿਕੰਦਰ ਸਿੰਘ ਮਲੂਕਾ ਨੂੰ ਮੌੜ ਹਲਕਾ ਵੇਖਣ ਲਈ ਆਪ ਹੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀਗਾ ਔਰ ਉਹ ਦੇਖਦੇ ਰਹੇ, ਤੇ ਜਿਸ ਦਿਨ ਟਿਕਟ ਦੀ ਵਾਰੀ ਆਈ ਉਸ ਦਿਨ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਕਿ ਉਹਨਾਂ ਨੂੰ ਪਿੱਛੇ ਕਰਤਾ ਗਿਆ।
ਉਹ ਉਹਨਾਂ ਦੇ ਘਰ ਗਏ ਬਾਅਦ ਦੇ ਵਿੱਚ ਮਨਾਉਣ, ਚਲੋ ਮਨ ਮਨੌਤੀ ਹੋ ਗਈ, ਉਦੋਂ ਸ਼ਾਇਦ ਹਾਲਾਤ ਇਹੋ ਜਿਹੇ ਨਹੀਂ ਹੋਣਗੇ, ਮਨ ਤਾਂ ਕਾਹਦਾ ਹੁੰਦਾ, ਅਗਲਾ ਕਹਿੰਦਾ ਚਲੋ ਜੀ ਇਹੀ ਮੰਨ ਲੈਂਦੇ ਆ, ਗਏ ਉਸ ਸਾਰੇ ਹਾਲਾਂਕਿ ਇਹ ਵੀ ਗੱਲ ਸੱਚਾਈ ਹੈ, ਜਗਮੀਤ ਬਰਾੜ ਇਹ ਦੋਸ਼ ਲਾਉਂਦੇ ਨੇ ਕਿ ਅੰਦਰ ਖਾਤੇ ਮਲੂਕਾ ਉਹਨਾਂ ਨੇ ਮਦਦ ਨਹੀਂ ਕੀਤੀ ਬਲਕਿ ਵਿਰੋਧ ਕੀਤਾ, ਇਸ ਲਈ ਮੈਂ ਤਾਂ ਹਾਰ ਗਿਆ। ਉਹਨਾਂ ਦਾ ਇਹ ਐਲੀਗੇਸ਼ਨ ਹੈਗਾ ਉਸ ਸਾਰੇ ਮਾਮਲੇ ਤੋਂ। ਉਦੋਂ ਬਾਅਦ ਮਲੂਕਾ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਇਹ ਵੀ ਕੀਤਾ ਐਡਜਸਟ ਕਰਨ ਦੇ ਲਈ ਇੱਕ ਡਿਸਪਲਿਨਰੀ ਕਮੇਟੀ ਬਣਾਈ, ਉਹਦਾ ਚੇਅਰਮੈਨ ਬਣਾਇਆ, ਔਰ ਮਲੂਕਾ ਉਹਨਾਂ ਦੇ ਦਸਤੇ ਜਿਹੜਾ ਕੁਹਾੜੀ ਦਾ ਦਸਤਾ ਸੀ ਜਿਹਦੇ ਚ ਮਲੂਕੇ ਹੋਣੀ ਬਣੇ ਸੁਖਬੀਰ ਬਾਦਲ ਦਾ, ਜਗਮੀਤ ਬਰਾੜ ਨੂੰ ਕੱਢਣ ਦੇ ਵਿੱਚ ਵੀ, ਬੀਬੀ ਜਗੀਰ ਕੌਰ ਨੂੰ ਕੱਢਣ ਦੇ ਵਿੱਚ ਵੀ, ਜਿਹੜੇ ਬੰਦੇ ਬੋਲਦੇ ਸੀ ਸਾਰਿਆਂ ਨੂੰ ਕੱਢਣ ਦੇ ਵਿੱਚ ਥੋੜਾ ਜਿਹਾ ਰੋਲ ਮਲੂਕਾ ਸਾਹਿਬ ਵੀ ਨਿਭਾਉਣ ਲੱਗ ਹੀ ਗਏ ਨਾ ਵਿੱਚ ਵਿਚਾਲੇ ਆ ਕੇ। ਤਾਂ ਚਾਹੇ ਨਾਰਾਜ਼ ਆਪਣੇ ਪਾਸੇ ਨਾਰਾਜ਼, ਅਸੂਲ ਅਸੂਲ ਹੁੰਦਾ, ਜਿਹੜੀ ਗੱਲ ਤੁਸੀਂ ਆਪਣੇ ਪਾਸੇ ਲੈ ਕੇ ਚੱਲਦੇ ਹੋ ਤਾਂ ਦੂਜੇ ਦੇ ਪਾਸੇ ਵੀ ਤੁਹਾਨੂੰ ਉਹੀ ਅਡਾਪਟ ਕਰਨੀ ਪਏਗੀ। ਜੇ ਤੁਸੀਂ ਕੰਪਰੋਮਾਈਜ਼ਿੰਗ ਸਥਿਤੀ ਜਾਂਦੇ ਹੋ ਤਾਂ ਤੁਸੀਂ ਐ ਨਹੀਂ ਮੰਨੇ ਜਾਂਦੇ ਕਿ ਸੁਖਬੀਰ ਸਿੰਘ ਗਲਤ ਕਰ ਰਿਹਾ, ਤੁਸੀਂ ਬਿਲਕੁਲ ਪ੍ਰਿੰਸੀਪਲਡ ਆਦਮੀ, ਪ੍ਰਿੰਸੀਪਲਡ ਆਦਮੀ ਹੋ ਤਾਂ ਤੁਹਾਨੂੰ ਜੇ ਇੰਟਰਨਲ ਡੈਮੋਕ੍ਰੇਸੀ ਦਾ ਕੁਐਸਚਨ ਹੈ ਤਾਂ ਤੁਹਾਨੂੰ ਉਸ ਮਾਮਲੇ ਤੇ ਵੀ ਖੜਨਾ ਚਾਹੀਦਾ, ਹੋਰ ਤਰੀਕੇ ਨਾਲ ਖੜਨਾ ਚਾਹੀਦਾ ਸੀ। ਔਰ ਇਸੇ ਕਰਕੇ ਮਲੂਕਾ ਉਹਨਾਂ ਨੇ ਫਿਰ ਕੀ ਕੀਤਾ ਕਿ ਜਦੋਂ ਇਹ ਸਾਰਾ ਪ੍ਰੋਸੈਸ ਉਸ ਰੂਪ ਦੇ ਵਿੱਚ ਚੱਲਦਾ ਰਿਹਾ, ਔਰ ਹਾਲਾਂਕਿ ਇਹ ਗੱਲ ਵੀ ਹੋਈ ਕਿ ਅਕਾਲੀ ਦਲ ਦੀ ਗਵਰਨਮੈਂਟ ਦੇ ਵਿੱਚ ਪਹਿਲਾਂ ਇਹੀ ਬੀਬੀ ਜੀ ਤੇ ਹੁਣ ਇਹ ਆ ਰਹੇ ਹੈ ਪਰਮਪਾਲ ਕੌਰ, ਇਹ ਬੀਡੀਓ ਸੀਗੇ, ਡੀਡੀਪੀਓ ਰਹੇ ਮਾਨਸਾ ਚ ਕਾਫੀ ਦੇਰ।
ਜੀ।
ਉਦੋਂ ਬੜਾ ਇੱਕ ਰੌਲਾ ਚੱਲਿਆ ਸੀਗਾ ਕਿ ਉਹਨਾਂ ਨੂੰ ਉੱਥੋਂ ਮਾਨਸਾ ਤੋਂ ਪੰਚਾਇਤ ਡਿਪਾਰਟਮੈਂਟ ਦੇ ਵਿੱਚ ਹੋਣ ਦੇ ਬਾਵਜੂਦ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ deputy director general of school ਲਗਾ ਦਿੱਤਾ ਗਿਆ ਸੀ ਐਡਮਿਨਿਸਟ੍ਰੇਸ਼ਨ ਦੀ ਸਾਈਡ ਤੋਂ। ਉਦੋਂ ਅਖਬਾਰਾਂ 'ਚ ਬੜਾ ਰੌਲਾ ਪਿਆ ਕਿ ਕੋਈ ਇਹੋ ਜਿਹਾ ਫੰਡਾ ਨਹੀਂ, ਕੋਈ ਨਿਯਮ ਨਹੀਂ, ਕੋਈ ਕੁਛ ਨਹੀਂ, ਤੇ ਤੁਸੀਂ ਚੱਕ ਕੇ ਉੱਥੇ ਲਾ ਦਿਓ। ਬਿਊਰੋਕਰੇਟ ਆਏ ਜੇ ਪੀਸੀਐਸ ਆਈਏਐਸ ਨੂੰ ਤਾਂ ਇਹ ਗੱਲਾਂ ਲਾਈਆਂ ਜਾਂਦੀਆਂ ਨੇ ਉੱਥੇ, ਪਰ ਜਿਹੜੇ ਡਿਪਾਰਟਮੈਂਟਲ ਬੰਦੇ ਹੁੰਦੇ ਨੇ ਉਹ ਆਪਦੇ ਡਿਪਾਰਟਮੈਂਟ 'ਚ ਪ੍ਰਮੋਟ ਹੁੰਦੇ ਨੇ, ਦੂਜੇ ਪਾਸੇ ਨਹੀਂ ਇਹ ਤੁਸੀਂ ਇਹ ਲਾ ਸਕਦੇ ਹੁੰਦੇ। ਫਿਰ ਚਲੋ ਉਹ ਵੀ ਰਿਹਾ, ਐਡਜਸਟ ਰਿਹਾ। ਉਦੋਂ ਤਾਂ ਮਲੂਕਾ ਸਾਹਿਬ ਮੰਤਰੀ ਵੀ ਸੀਗੇ, ਸਾਰੇ ਪਾਸੇ ਚੱਲਦਾ ਸੀ ਕੰਮ। ਤੇ ਉਦੋਂ ਬਾਅਦ ਫਿਰ ਜਦੋਂ ਉਹ ਆਈਏਐਸ ਬਣੇ, ਉਦੋਂ ਵੀ ਕਾਫੀ ਡਿਬੇਟ ਇਹੋ ਜਿਹੀ ਹੋਈ ਕਿ ਕੀ ਆਊਟ ਆਫ ਟਰਨ ਜਾ ਕੇ ਕੁਝ ਬੰਦੇ ਰੈਗੂਲਰ ਵਿਚਾਰੇ ਉਹ ਉਸ ਪ੍ਰਮੋਸ਼ਨ ਦੇ ਚੈਨਲ ਦੇ ਵਿੱਚ ਲੱਗੇ ਹੋਏ ਸੀ ਚੰਗੇ ਭਲੇ, ਤੇ ਜਿਹੜੇ ਰਹਿ ਗਏ ਵਾਰ-ਵਾਰ, ਉਦੋਂ ਵੀ ਵਾਰ-ਵਾਰ ਇਤਰਾਜ਼ ਹੁੰਦਾ ਰਿਹਾ ਕਿ ਕੇਵਲ ਮਿਨਿਸਟਰ ਹੋਣ ਕਰਕੇ ਇਹ ਰਿਕਮੈਂਡੇਸ਼ਨ ਹੋਈ ਹੈ ਤੇ ਇੱਥੋਂ ਚੀਫ ਮਿਨਿਸਟਰ ਤੋਂ ਕਰਾਈ ਗਈ। ਇਹ ਫਾਇਦੇ ਵੀ ਤਾਂ ਤੁਸੀਂ ਲੈ ਹੀ ਰਹੇ ਹੋ ਨਾ ਉਹਨਾਂ ਪਾਰਟੀਆਂ ਦੇ ਵਿੱਚ ਹੀ ਰਹਿ ਕੇ। ਜੇਕਰ ਫਿਰ ਜਿੰਨੇ ਕੁ ਫਾਇਦੇ, ਹਰ ਫਾਇਦਾ ਹੀ ਤੁਹਾਡੇ ਕਹਿਣ ਮੁਤਾਬਕ ਮਿਲੇਗਾ, ਗੱਲ ਉਹ ਵੀ ਨਹੀਂ ਹੁੰਦੀ ਕਿਸੇ ਪਾਰਟੀ ਦੇ ਵਿੱਚ, ਜ਼ਰੂਰੀ ਨਹੀਂ ਹੁੰਦਾ। ਹਾਂ, ਤੁਸੀਂ ਪੋਲਿਟਿਕਸ 'ਚ ਰਹੋ, ਪੋਲੀਟੀਕਲ ਫਾਇਦਾ ਲਓ, ਨਾਲ ਨਾਲ ਤੁਸੀਂ ਸਾਰੇ ਫਾਇਦੇ ਲੈਣਾ ਚਾਹੁੰਦੇ ਹੋ ਜਿਹੜੇ, ਇਹ ਸਾਡੇ ਮਿਜਾਜ ਬਣ ਗਿਆ ਉਹ ਹੈ ਜੀ ਸਾਰਿਆਂ ਦਾ, ਜਿਹੜੇ ਵੀ ਇੱਕ ਦੂਜੇ ਚੋਂ ਜਾ ਰਹੇ ਨੇ, ਇੱਕ ਗੱਲ ਨਾ ਕਰੋ 10 ਕਰ ਦਿਓ ਤੇ ਉਹ ਚਲੇ ਜਾਂਦੇ ਨੇ ਮੁੜ ਕੇ। ਉਹਨਾਂ ਦਾ ਪ੍ਰਿੰਸੀਪਲ ਵਿਰੋਧ ਨਹੀਂ। ਇਹ ਮੈਂ ਤਾਂ ਬਾਰ-ਬਾਰ ਇਹ ਗੱਲ ਕਰ ਰਿਹਾ, ਜਦੋਂ ਤੁਹਾਡਾ ਪ੍ਰਿੰਸੀਪਲ ਵਿਰੋਧ ਹੁੰਦਾ ਤਾਂ ਤੁਸੀਂ ਆਊਟ ਆਫ ਦੀ ਵੇ ਜਾ ਕੇ ਫਾਇਦੇ ਨਹੀਂ ਲੈਣੇ ਹੁੰਦੇ, ਫਿਰ ਤੁਸੀਂ ਪ੍ਰਿੰਸੀਪਲ ਤੇ ਖੜਨਾ ਹੁੰਦਾ ਜੇ ਤਾਂ ਪ੍ਰਿੰਸੀਪਲ ਦੀ ਗੱਲ ਕਰਦੇ ਹੋ। ਔਰ ਉਦੋਂ 22 ਚ ਮਲੂਕਾ ਸਾਹਿਬ ਦੀ ਇਹ ਗੱਲ ਬਿਲਕੁਲ ਇੱਕ ਵਾਜਬ ਸੀ। ਨਾਰਾਜ਼ਗੀ ਇਸ ਕਰਕੇ ਵਾਜਬ ਸੀ, ਜਾਂ ਤਾਂ ਅਕਾਲੀ ਦਲ ਦਾ ਅਸੂਲ ਹੁੰਦਾ ਕਿ ਇੱਕ ਪਰਿਵਾਰ ਚੋਂ ਇੱਕ ਨੂੰ ਹੀ ਟਿਕਟ ਮਿਲੇਗੀ, ਤੇ ਤੁਸੀਂ ਕਈ ਉਲੰਘੀਆਂ ਨੇ ਇਹ ਗੱਲਾਂ। ਤੁਸੀਂ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਤੇ ਉਹਦੇ ਬੇਟੇ ਨੂੰ ਵੀ ਟਿਕਟ ਦਿੱਤੀ ਹੈ, ਘਨੌਰ ਤੇ ਸਨੌਰ ਤੋਂ ਦੋ ਬੰਦਿਆਂ ਨੂੰ ਉਸੇ ਇਲੈਕਸ਼ਨ 'ਚ ਟਿਕਟ ਦਿੱਤੀ ਹੈ, ਜਾਂ ਤਾਂ ਤੁਸੀਂ ਉਹਨੂੰ ਬਣਾ ਕੇ ਰੱਖਦੇ, ਉਹ ਸਾਰੇ ਮਾਮਲੇ ਦੇ ਵਿੱਚ ਵੀ ਨਹੀਂ ਜੀ। ਔਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਨੇ ਵੀ ਲੜੀ ਹੋਈ ਸੀਟ, ਇੱਕੋ ਪਰਿਵਾਰ ਦੇ ਵਿੱਚ ਲੜੀ ਹੈ, ਤੇ ਉਹ ਗੱਲ ਅਲੱਗ ਹੈ ਕਿ ਹਾਰਨ ਦਾ ਜਿੱਤਣਾ ਇੱਕ ਅਲੱਗ ਗੱਲ ਹੈ। ਤਾਂ ਜਦੋਂ ਪ੍ਰਿੰਸੀਪਲ ਤੋਂ ਪਾਰਟੀ ਹਿਲਦੀ ਹੈ ਤਾਂ ਸਵਾਲਾਂ ਦੇ ਘੇਰੇ ਚ ਆਏਗੀ, ਜਦੋਂ ਪ੍ਰਿੰਸੀਪਲ ਤੋਂ ਇੰਡੀਵਿਜੂਅਲ ਹਿੱਲੂਗਾ ਜਿਹੜਾ ਉਹਨਾਂ ਤੇ ਸਵਾਲ ਕਰਦਾ ਤਾਂ ਉਹਨੂੰ ਵੀ ਇਹ ਕਿਹਾ ਜਾਊਗਾ ਵੀ ਹੈ ਤਾਂ ਤੂੰ ਵੀ ਉਹੋ ਜਿਹਾ ਹੀ ਹੈ, ਕੋਈ ਬਾਹਲਾ ਫਰਕ ਨਹੀਂ ਹੈ। ਠੀਕ ਹੈ, ਹੁਣ ਨਾਰਾਜ਼ਗੀ ਦੀ ਗੱਲ ਇੱਕ ਅਲੱਗ ਗੱਲ। ਔਰ ਹੁਣ ਦੂਜੀ ਗੱਲ ਇਹ ਹੈ ਕਿ ਇਹ ਜਿਹੜੇ ਇਹਦਾ ਝਟਕਾ ਬਹੁਤ ਵੱਡਾ ਹੋਏਗਾ, ਕਿਉਂਕਿ ਮਲੂਕਾ ਨੂੰ ਬਾਦਲ ਪਰਿਵਾਰ ਦੇ ਨੇੜੇ ਮੰਨਿਆ ਜਾਂਦਾ ਸੀ, ਅਕਾਲੀ ਦਲ ਤੋਂ ਵੀ ਅੱਗੇ ਜਾ ਕੇ, ਮਤਲਬ ਜੇਕਰ ਕੋਈ ਗੱਲ ਕਰਦੇ ਸੀ ਤੁਸੀਂ, ਇਹਨਾਂ ਨੂੰ ਬੜਾ ਸਮਾਂ ਜ਼ਿਲ੍ਹਾ ਪ੍ਰਧਾਨ ਰਹੇ ਔਰ ਇਹਨਾਂ ਨੇ ਪਾਰਟੀ ਵਾਸਤੇ ਬਲਕਿ ਬੜੀ ਜਗ੍ਹਾ ਰੌਲਾ ਵੀ ਪਿਆ, ਉਹ ਕੁੜੀਆਂ ਤੇ ਵੀ ਹੱਥ ਚੱਕਤਾ ਸੀਗਾ ਜਿਹੜੀਆਂ ਐਜੀਟੇਟ ਕਰ ਰਹੀਆਂ ਸੀਗੀਆਂ ਵਰਕਰਾਂ ਤੇ, ਬੜਾ ਰੌਲਾ ਪਿਆ, ਫੋਟੋਆਂ ਛਪੀਆਂ ਕਿ ਕੀ ਤੁਸੀਂ ਕਰ ਰਹੇ ਹੋ, ਕਿਉਂਕਿ ਪ੍ਰਧਾਨ ਜੀ ਦੀ ਰੈਲੀ ਉਦੋਂ ਡਿਸਰਪਟ ਹੋ ਰਹੀ ਸੀ, ਵਿਘਨ ਪੈ ਰਿਹਾ ਸੀ ਉਹਦੇ ਚ ਵੀ ਤੁਹਾਡੀ ਹਿੰਮਤ ਕਿਵੇਂ ਪਈ। ਮਤਲਬ ਉਹ ਸੜਕ ਤੇ ਖੜ ਕੇ ਲੜਾਈ ਲੜਨ ਵਾਲੇ ਬੰਦਿਆਂ ਦੇ ਵਿੱਚੋਂ ਜਿਹੜਾ ਮਲੂਕਾ ਉਹਨਾਂ ਦੇ ਲਈ ਲੱਗ ਰਹੇ ਸੀਗੇ। ਔਰ ਇਹ ਸਾਰੇ ਇਸੇ ਲਈ ਆਪਣਾ ਹੀ ਜਾਣ ਕੇ ਫਿਰ ਉਹਨਾਂ ਨੇ ਅਨੁਸ਼ਾਸਨ ਕਮੇਟੀ 'ਚ ਵੀ ਬੰਦਾ ਉਹੋ ਜਿਹਾ ਲੈਂਦਾ ਜਿਹੜਾ ਉਹਨਾਂ ਨੂੰ ਲੱਗਦਾ ਕਿ ਸਾਡਾ ਹੀ ਬੰਦਾ। ਤੇ ਜਦੋਂ ਜੇ ਇਹ ਪਰਿਵਾਰ ਟੁੱਟ ਜਾਂਦਾ ਹੈ ਮਤਲਬ ਉਹਦੇ ਨਾਲ, ਉਹ ਤਾਂ ਇੱਕ ਵੱਡੇ ਝਟਕੇ ਦੇ ਰੂਪ ਦੇ ਵਿੱਚ ਦੇਖਿਆ ਜਾਏਗਾ। ਔਰ ਇਹ ਝਟਕਾ ਹੁਣ ਜੇ ਉਦੋਂ ਵੀ ਅੱਗੇ ਵੱਧ ਜਾਂਦੀ ਹੈ ਗੱਲ, ਇੱਕ ਤਾਂ ਗੱਲ ਹੈ ਨਾ ਪਰਿਵਾਰ ਨਿਰਾਸ਼ ਹੋ ਕੇ ਘਰ ਬਹਿ ਜੇ, ਇੱਕ ਗੱਲ ਹੈ ਜਿਹਦੇ ਨਾਲ ਤਾਜੇ ਤਾਜੇ ਟੁੱਟੇ ਹੁੰਦੇ ਉਹ ਧੁਰ ਵਿਰੋਧੀ ਨਾਲ ਚਲਾ ਜਾਵੇ ਬਾਈ ਚਾਂਸ।
ਜੀ।
ਇਹ ਗੱਲ BJP ਦੇ ਸੂਤਰ ਵੀ ਦੱਸਦੇ ਨੇ ਤੇ ਇਹ ਗੱਲ ਮਲੂਕਾ ਪਰਿਵਾਰ ਦੇ ਨੇੜਲੇ ਸੂਤਰ ਵੀ ਦੱਸਦੇ ਨੇ। 4 ਵਾਰ ਘੱਟੋ ਘੱਟ ਗੱਲ ਹੋ ਚੁੱਕੀ ਹੈ BJP ਦੇ ਨਾਲ ਇਹ ਸਾਰੇ ਮਾਮਲੇ ਦੇ ਵਿੱਚ, ਔਰ ਟਿਕਟ ਦੀ ਆਫਰ BJP ਵੱਲੋਂ ਹੋ ਚੁੱਕੀ ਹੈ ਕਈ ਵਾਰ, ਇੱਕ ਵਾਰ ਨਹੀਂ, ਦੋ ਵਾਰ, ਤਿੰਨ ਚਾਰ ਵਾਰ। ਉਹ ਵੀ ਉੱਥੇ ਜਿੱਥੇ ਕਹਿੰਦੇ ਨੇ ਕਿ ਫਾਨਾ ਉੱਥੇ ਹੀ ਲੱਗਦਾ ਜਿੱਥੇ ਤਰੇੜ ਹੋਵੇ ਮਾੜੀ ਮੋਟੀ, ਉਹਨਾਂ ਨੂੰ ਵੀ ਪਤਾ ਪੂਰਾ ਕਿਹੜੇ ਕਿਹੜੇ ਨਾਰਾਜ਼ ਕਿੱਥੇ ਕਿੱਥੇ ਕਿੰਨਾ ਕੁ ਹੈ, ਤੇ ਉਹਨਾਂ ਕੁ ਜਾ ਕੇ ਦੇਖ ਲਓ ਜੇਕਰ ਉਸ ਲੈਵਲ ਤੇ ਹੁੰਦਾ। ਬਾਕੀ ਇਹ ਵੀ ਗੱਲ ਹੈ ਇੱਕ ਕਿ ਮਲੂਕਾ ਸਾਹਿਬ ਨੇ ਆਪਣੇ ਬੇਟੇ ਨੂੰ ਅੱਗੇ ਤੋਰਨ ਦੀ ਕੋਸ਼ਿਸ਼ ਕੀਤੀ। ਹੁਣ ਏਜ ਗਰੁੱਪ ਵੀ ਉਹ ਹੋ ਰਿਹਾ, ਸਭ ਦੇ ਬੇਟੇ ਉਦੋਂ ਪਹਿਲਾਂ ਪਹਿਲਾਂ ਟਿਕਟਾਂ ਲੈ ਗਏ, ਸਭ ਦੇ ਕਿਸੇ ਦੀ ਨੂੰਹ ਕਿਸੇ ਦਾ ਬੇਟੇ ਨੂੰ ਅੱਗੇ ਵਧਾਤਾ। ਤੇ ਹੁਣ ਬੀਬੀ ਜਿਹੜੀ ਪਰਮਪਾਲ ਕੌਰ ਹੈ, 6 ਮਹੀਨੇ ਨੂੰ 60 ਸਾਲ ਦੇ ਹੋ ਕੇ 31 ਅਕਤੂਬਰ ਦੀ ਉਹਨਾਂ ਦੀ ਰਿਟਾਇਰਮੈਂਟ ਸੀਗੀ, 6 ਮਹੀਨੇ ਬਚੇ ਸੀ। ਤੇ ਇਸ ਤੋਂ ਬਾਅਦ ਇਹ ਇਲੈਕਸ਼ਨ ਉਹਨਾਂ ਲਈ ਪੋਲਿਟਿਕਸ 'ਚ ਜੇ ਅੱਗੇ ਵਧਣਾ ਤਾਂ ਇੱਕ ਇੰਪੋਰਟੈਂਟ ਮੰਨਿਆ ਜਾਊਗਾ ਹੁਣ ਇਸ ਪੋਜੀਸ਼ਨ ਦੇ ਵਿੱਚ ਜੇ ਜਾਣਾ। ਔਰ ਇਹ ਕਿਹਾ ਜਾ ਰਿਹਾ ਕਿ BJP ਉਹਨਾਂ ਨੂੰ ਬਠਿੰਡੇ ਤੋਂ ਆਫਰ ਕਰ ਰਹੀ, ਹਜੇ ਤੱਕ ਉਹਨਾਂ ਵੱਲੋਂ ਪੁਸ਼ਟੀ ਇਹ ਨਹੀਂ ਆਈ। ਗੱਲਬਾਤ 'ਚ ਜੇ ਤੁਸੀਂ 3-4 ਵਾਰ ਮਿਲੇ ਹੋ, ਜੇਕਰ ਤੁਹਾਨੂੰ ਆਫਰ ਹੋਈ ਹੈ ਤਾਂ ਬਿਲਕੁਲ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਕੋਈ ਗੱਲ ਅੱਗੇ ਨਹੀਂ ਵਧੂਗੀ ਜਾਂ ਗੱਲ ਨਹੀਂ ਹੈ। ਇਹਨੂੰ ਐ ਨਹੀਂ ਕਹਿ ਸਕਦੇ ਕਿ ਇਹ ਗੱਲ ਉਹੀ ਹੈ ਜੀ, ਵਾਧੂ ਫਾਲਤੂ ਕਹੀ ਜਾ ਰਹੀ ਹੈ। ਔਰ ਇਹ ਫਾਲਤੂ ਗੱਲ ਨਹੀਂ ਹੈ। ਗੱਲ ਜੇ ਧੂੰਆਂ ਹੁੰਦਾ ਤਾਂ ਕੋਈ ਅੱਗੇ ਲੋਕ ਗੱਲ ਕਰਦੇ ਨੇ ਕਿ ਕਿਤੇ ਅੱਗ ਲੱਗਣ ਦੇ ਆਸਾਰ ਨੇ ਜਾਂ ਅੱਗ ਲੱਗ ਜਾਂਦੀ ਹੈ ਕਿਸੇ ਨਾ ਕਿਸੇ ਤੇ। ਇੱਕਾ ਦੁੱਕਾ ਦਿਨ ਦੀ ਖੇਡ ਹੈ, ਕਿੰਨਾ ਚਿਰ ਚੱਲੂਗਾ ਉਹ ਮਾਮਲਾ? ਜਦੋਂ ਰਿਜ਼ਾਈਨ ਹੀ ਹੋ ਗਿਆ, ਰਿਜ਼ਾਈਨ ਐਕਸੈਪਟ ਹੋ ਗਿਆ, ਤੇ ਉਸ ਤੋਂ ਬਾਅਦ ਅਗਲਿਆਂ ਨੇ ਤਾਂ ਡਿਕਲੇਅਰ ਕਰਨਾ ਹੀ ਹੈ। ਔਰ ਕਿੰਨੀਆਂ ਬੀਬੀਆਂ ਹੋਣਗੀਆਂ ਮੈਦਾਨ 'ਚ ਦੇਖੋ ਸੋਚ ਕੇ, ਜੇਕਰ ਇਹ ਹੋਇਆ ਉਧਰ ਰਾਜਾ ਵੜਿੰਗ ਦੀ ਵਾਈਫ ਨੂੰ ਮਿਲ ਜਾਂਦੀ ਹੈ, ਉਧਰ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਹੁੰਦੀ ਹੈ BJP, ਤੇ ਇਹ ਇੱਕ ਦਿਲਚਸਪ ਇਲੈਕਸ਼ਨ ਮੇਰੇ ਖਿਆਲ ਹੈ ਬਣ ਜਾਊਗੀ ਇਹਨੂੰ ਦੇਖਦੇ ਹੋਏ। ਔਰ ਸਾਰੀਆਂ ਪੜ੍ਹੀਆਂ ਲਿਖੀਆਂ ਬੀਬੀਆਂ ਹੋਣਗੀਆਂ ਤੇ ਇੱਕ ਨਵੇਂ ਟਾਈਪ ਦੀ ਇਲੈਕਸ਼ਨ ਹੋਏਗੀ ਜੇਕਰ ਇਹਨਾਂ ਨੂੰ ਟਿਕਟ ਮਿਲਦੀ ਹੈ।
ਮਲੂਕਾ ਸਾਹਿਬ ਪਹਿਲੀ ਨਜ਼ਰ ਦੇ ਵਿੱਚ ਨਾ ਨਾ ਕਰਦੇ, ਨਾ ਨਾ ਕਰਦੇ ਕਿਤੇ ਕਿਤੇ ਚਰਚਾ ਵੀ ਕਰਨ ਲੱਗ ਪੈਂਦੇ ਆਪਣੇ ਕੁਲੀਗਸ ਨਾਲ, ਜੇ ਜਿਹੜੀਆਂ ਛਣ ਛਣ ਕੇ ਅੰਦਰੋਂ ਖਬਰਾਂ ਆਉਂਦੀਆਂ ਨੇ ਕਿ ਲੰਘੀ ਸ਼ਾਮ ਜਦੋਂ ਕਿਤੇ ਜਗ੍ਹਾ ਤੇ ਉਹਨਾਂ ਦਾ ਜ਼ਿਕਰ ਹੋਇਆ ਤਾਂ ਉਹਨਾਂ ਦਾ ਮੰਨਣਾ ਹੈ ਕਿ BJP ਨੂੰ ਲੱਖ ਸਵਾ ਲੱਖ ਵੋਟ ਪੈਣੀ ਹੈ ਇੱਥੋਂ, ਔਰ ਉਹਨਾਂ ਦਾ ਇਹ ਵੀ ਮੰਨਣਾ ਹੈ ਕਿ ਇੰਨੀ ਕੁ ਆਮ ਆਦਮੀ ਪਾਰਟੀ ਨੂੰ ਪੈਣੀ ਆ। ਮੁਕਾਬਲਾ ਕਾਂਗਰਸ ਦੇ ਵਿੱਚ ਔਰ ਹਰਸਿਮਰਤ ਕੌਰ ਬਾਦਲ ਦੇ ਵਿੱਚ ਹੋਣਾ ਹੈ। ਔਰ ਇਹ ਵੀ ਮੰਨਿਆ ਜਾਂਦਾ ਹੈ ਕਿ ਜੇ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਰਾਜਾ ਵੜਿੰਗ ਖੜ ਜਾਂਦੇ ਆ ਤਾਂ ਫਿਰ ਰਾਜਾ ਵੜਿੰਗ ਤੋਂ ਭਾਵ ਉਹਨਾਂ ਦੀ ਧਰਮ ਪਤਨੀ ਵੀ ਹੋ ਸਕਦੇ ਆ, ਤਾਂ ਫਿਰ ਬੀਬੀ ਹਰਸਿਮਰਤ ਕੌਰ ਲਈ ਇਹ ਪੈਂਡਾ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਨ ਦਾ 5 ਸਾਲ ਦੂਰ ਹੋ ਸਕਦਾ। ਇੱਕ ਤਾਂ ਇਹ ਗੱਲ ਆ। ਦੂਜੇ ਬੰਨੇ ਜੇਕਰ ਰਾਜਾ ਵੜਿੰਗ ਆਪਣੀ ਤਾਕਤ ਦੀ ਵਰਤੋਂ ਕਰਦਿਆਂ ਫਿਰੋਜ਼ਪੁਰ ਵੱਲ ਨੂੰ ਨਿਕਲ ਜਾਂਦੇ ਨੇ ਤਾਂ ਫਿਰ ਕਈ ਵਾਰੀ ਸਮੀਕਰਨ ਇਦਾਂ ਵੀ ਹੋ ਜਾਂਦੇ ਵੀ ਤੂੰ ਮੇਰੀ ਪਿੱਠ ਥਾਪੜ ਮੈਂ ਤੇਰੀ ਥਾਪਣਾ। ਸਵਾਲ ਇਹ ਕਾਫੀ ਅਹਿਮ ਨੇ। ਵੈਸੇ ਅਕਾਲੀ ਦਲ ਦੇ ਵਿੱਚ ਅੱਜਕੱਲ ਟਿਕਟਾਂ ਐਲਾਨਣ ਤੋਂ ਪਹਿਲਾਂ ਜਿਹੜੇ ਉਮੀਦਵਾਰ ਆ ਉਹਨਾਂ ਦੇ ਥਾਪੜੇ, ਜਿੱਦਾਂ ਤੁਸੀਂ ਅਨਿਲ ਜੋਸ਼ੀ ਨੂੰ ਦੇਖਿਆ ਕਿ ਸਾਰੇ ਦੀ ਸਾਰੀ ਜਿਹੜੀ ਇੱਥੇ ਪੰਜਾਬ ਬਚਾਓ ਮੁਹਿੰਮ ਦੀ ਯਾਤਰਾ ਸੀ ਉਹਦੇ ਵਿੱਚ ਅਨਿਲ ਜੋਸ਼ੀ ਅੰਮ੍ਰਿਤਸਰ ਦੇ ਸਾਰੇ ਹਲਕਿਆਂ ਦੇ ਵਿੱਚ ਸੁਖਬੀਰ ਬਾਦਲ ਨਾਲ ਫਰੰਟ ਤੇ ਸੀਗੇ ਔਰ ਉਹ ਸਾਹਮਣੇ ਖੜੇ ਸੀ, ਪਤਾ ਸੀ ਆ ਸਾਡਾ ਕੈਂਡੀਡੇਟ ਆ। ਔਰ ਇਸੇ ਤਰ੍ਹਾਂ ਕੱਲ ਐਨ.ਕੇ. ਸ਼ਰਮਾ ਪਟਿਆਲੇ ਦੇ ਵਿੱਚ, ਪਟਿਆਲਾ ਇੱਕ ਰਿਆਸਤੀ ਏਰੀਆ ਹੈ ਔਰ ਇਹ ਸਿੱਖ ਰਿਆਸਤ ਮੰਨੀ ਜਾਂਦੀ ਰਹੀ ਹੈ, ਉੱਥੋਂ ਐਨ.ਕੇ. ਸ਼ਰਮਾ, ਅਕਾਲੀ ਦਲ ਦੇ ਕੁਝ ਆਗੂ ਅੰਦਰੋਂ ਇਸ ਗੱਲ ਤੇ ਵੀ ਇਤਰਾਜ਼ ਕਰਦੇ ਆ ਵੀ ਕਿੰਨਾ ਕੁ ਮੁਸ਼ਕਲ ਆ। ਤੁਸੀਂ ਵੀ ਕਹਿੰਦੇ ਰਹੇ ਚੰਦੂ ਮਾਜਰਾ ਸਾਹਿਬ ਨੂੰ ਉੱਥੋਂ ਲੜਾਓ ਤੇ ਚੀਮਾ ਸਾਹਿਬ ਨੂੰ ਲੜਾਓ ਅਨੰਦਪੁਰ ਸਾਹਿਬ ਤੋਂ। ਇਹ ਅਕਾਲੀ ਦਲ ਦੇ ਬਹੁਤ ਸਾਰੇ ਲੀਡਰ ਅੰਦਰੋਂ ਗੱਲ ਕਰ ਰਹੇ, ਜਿਹੜੀ ਮੈਂ ਗੱਲ ਕਰ ਰਿਹਾ।
ਐਨ.ਕੇ. ਸ਼ਰਮਾ ਦੇ ਮਾਮਲੇ 'ਚ ਮੈਂ ਇੱਕ ਛੋਟੀ ਜਿਹੀ ਟਿੱਪਣੀ ਤੁਹਾਡੇ ਤੋਂ ਚਾਹੂੰਗਾ। ਸਵਾਲ ਕਾਫੀ ਫਸੇ ਹੋਏ ਨੇ। ਵੈਸੇ ਗੁਰਦਾਸਪੁਰ ਤੋਂ ਵੀ ਮੰਨਿਆ ਜਾ ਰਿਹਾ ਕਿ ਇੱਕ ਕਾਰੋਬਾਰੀ ਅਕਾਲੀ ਦਲ ਦੇ ਵਿੱਚ ਐਂਟਰ ਹੋ ਸਕਦੇ, ਸੋ ਇੱਥੋਂ ਵੀ ਇੱਕ ਉਮੀਦਵਾਰ ਜਿਹੜਾ ਗੈਰ ਸਿੱਖ ਹੋ ਸਕਦਾ ਹੈ। ਔਰ ਜਲੰਧਰ ਤੋਂ, ਹੁਸ਼ਿਆਰਪੁਰ ਤੋਂ ਕਾਫੀ ਇਸ ਤਰ੍ਹਾਂ ਦੇ ਮਾਮਲੇ ਆ ਰਹੇ ਆ ਕਿ ਅਕਾਲੀ ਲੀਡਰਸ਼ਿਪ ਅੰਦਰੋਂ ਪੰਥਕ ਛਵੀ ਨੂੰ ਅੱਗੇ ਵਧਾਉਣ ਲਈ ਪ੍ਰਧਾਨ ਜੀ ਵੱਲ ਵੇਖ ਰਹੀ ਹੈ ਕਿ ਜੇ ਕਹਿਣਾ ਹੈ ਤਾਂ ਫਿਰ ਕਰਕੇ ਵੀ ਦਿਖਾਈਏ। ਕੀ ਕਹਿੰਦੇ ਹੋ?
ਅਕਾਲੀ ਦਲ ਨੇ ਕਈ ਵਾਰ ਟਰਾਈ ਕੀਤੀ ਇਹ ਤੋਂ ਪਹਿਲਾਂ ਵੀ ਆਪਣੀ ਪਾਰਟੀ ਦਾ ਵਜੂਦ ਦੀ ਇੱਕ ਕੰਪੋਜ਼ਿਟ ਪਾਰਟੀ ਦੇ ਤੌਰ ਤੇ ਸਾਰੇ ਧਰਮਾਂ ਦੀ ਰਿਪਰੈਜ਼ੈਂਟੇਸ਼ਨ ਦੇ ਤੌਰ ਤੇ ਦਿੱਤੀ, ਔਰ 13-14 ਐਮਐਲਏ ਖੜੇ ਕੀਤੇ ਸੀ ਇੱਕ ਵਾਰ ਅਸੈਂਬਲੀ ਹਲਕਿਆਂ ਦੇ ਵਿੱਚ ਵੀ, ਦੀਪ ਮਲਹੋਤਰੇ ਤੋਂ ਸ਼ੁਰੂ ਹੋ ਕੇ ਡਿਫਰੈਂਟ ਟਾਈਪ ਦੇ ਅੱਗੇ, ਭਾਵੇਂ ਇੱਕ ਵਾਰੀ ਉਹ ਉਹਨਾਂ ਨੂੰ ਟਿਕਟ ਦਿੱਤੀ ਤੇ ਉਹ ਬਣ ਵੀ ਗਏ ਸੀ ਕੁਝ ਤਾਂ, ਔਰ ਇੱਥੇ ਤੱਕ ਆਉਂਦੇ ਆਉਂਦੇ ਐਨ.ਕੇ. ਸ਼ਰਮਾ ਵੀ ਉਹਨਾਂ ਦੇ ਵਿੱਚ ਸੀਗੇ ਉਦੋਂ। ਔਰ ਇਹ ਜਿਹੜਾ ਸਾਰਾ ਮਾਮਲਾ ਹੈ ਉਹਦੇ ਚ ਲੱਗਦਾ ਸੀ ਕਿ ਅਸੀਂ ਕਿਉਂ ਨਾ ਪੂਰੇ ਪੰਜਾਬ ਦੀ ਆਪਣੇ ਆਪ ਹੀ ਪਾਰਟੀ ਬਣੀ। ਫਿਰ ਹੌਲੀ ਹੌਲੀ ਉੱਥੇ ਜੇ ਚਲੇ ਗਏ ਸੀ ਮੁੜ ਕੇ ਜਿੱਥੇ ਵੀ ਚਲੋ BJP ਉਹ ਪਾਰਟੀ ਰਹੇ ਸ਼ਹਿਰੀ ਤੇ ਅਸੀਂ ਦੂਜੀ ਪਾਰਟੀ ਤੇ ਇਹੀ ਠੀਕ ਹੈ ਐਡਜਸਟਮੈਂਟ। ਪਰ ਹੁਣ ਜਦੋਂ ਵਿਨੇਬਿਲਟੀ ਦੇ ਕੁਐਸਚਨ ਨੇ, ਬਾਕੀ ਸਵਾਲ ਨੇ, ਅਜੇ ਵੀ ਸੁਖਬੀਰ ਸਿੰਘ ਬਾਦਲ ਜਿੱਥੇ ਵੀ ਕਿਤੇ ਸਪੀਚ ਕਰਦੇ ਨੇ, ਮੈਂ ਕੱਲ ਵੀ ਅਜੇ ਸੁਣ ਰਿਹਾ ਸੀਗਾ ਜਿਹੜੀ ਯਾਤਰਾ ਦੇ ਦੌਰਾਨ, ਉਹ ਇੱਕੋ ਇੱਕ ਗੱਲ ਕਰਦੇ ਨੇ, ਅਜੇ ਵੀ ਉਹਨਾਂ ਦਾ ਫੋਕਸ ਇੰਨਾ ਹੀ ਹੁੰਦਾ ਹੈ ਸਭ ਤੋਂ ਜ਼ਿਆਦਾ ਕਿ ਜਿਹੜੇ ਵੀ ਵਿਕਾਸ ਹੋਇਆ ਪੰਜਾਬ ਦਾ ਉਹ ਕੇਵਲ ਤੁਹਾਡੀ ਰੀਜਨਲ ਪਾਰਟੀ ਵੇਲੇ ਹੋਇਆ, ਬਾਕੀ ਨੇ ਕਿਸੇ ਨਹੀਂ ਦੇਖਿਆ, ਪੰਜਾਬ ਦਾ ਕੋਈ ਦਰਦ ਨਹੀਂ। ਜਿੰਨੀਆਂ ਸਕੀਮਾਂ ਆਈਆਂ ਨੇ, ਜਿੰਨੇ ਤਰੱਕੀਆਂ ਹੋਈਆਂ ਨੇ, ਚਾਹੇ ਕਿਸਾਨਾਂ ਨੂੰ, ਚਾਹੇ ਮਜ਼ਦੂਰਾਂ ਨੂੰ, ਚਾਹੇ ਸੜਕਾਂ ਬਣਾਉਣਾ, ਚਾਹੇ ਪੁਲ ਬਣਾਉਣਾ, ਚਾਹੇ ਬਾਕੀ ਦੇ, ਇਹ ਤੁਹਾਡੀ ਪਾਰਟੀ ਕਰਕੇ। ਇਹਦਾ ਮਤਲਬ ਇਹ ਹੈ ਕਿ ਅਜੇ ਧੁਰ ਅੰਦਰ ਮਾਈਂਡਸੈਟ ਦੇ ਵਿੱਚ ਉਹਨਾਂ ਦੇ ਕੋਲ ਕੋਈ ਆਈਡੀਓਲੋਜੀਕਲ ਜਾਂ ਅਪਰੋਚ ਦੇ ਲੈਵਲ ਤੇ ਕੋਈ, ਕਿਉਂਕਿ ਜਦੋਂ ਤੁਹਾਡੇ ਦਿਮਾਗ 'ਚ ਜਚੀ ਹੁੰਦੀ ਹੈ ਤਾਂ ਉਹ ਤੁਹਾਡੇ ਭਾਸ਼ਣ ਦੇ ਵਿੱਚੋਂ ਰਿਫਲੈਕਟ ਕਰਦੀ ਹੈ, ਝਲਕਦੀ ਹੁੰਦੀ ਹੈ। ਉਹਨੂੰ ਕਿਵੇਂ ਤੁਸੀਂ ਸੁਮੇਲ ਕੇ ਕੋਈ ਥੋੜਾ ਬਹੁਤ ਤਬਦੀਲੀ ਆਈ ਹੈ ਭਾਸ਼ਣ 'ਚ ਜਾਂ ਨਹੀਂ, ਉਹ 'ਚ ਤਬਦੀਲੀ ਨਜ਼ਰ ਨਹੀਂ ਆ ਰਹੀ। ਤਾਂ ਪਰ ਇੱਕ ਬਾਹਰ ਮੁਖੀ ਹਾਲਤ ਉਹਨਾਂ ਨੂੰ ਮਜਬੂਰ ਕਰ ਰਹੀ ਹੈ। ਉਹ ਮਜਬੂਰ ਇਹ ਕਰ ਰਹੀ ਹੈ ਕਿ ਜੇ ਕਿਸਾਨੀ ਔਰ ਪੰਥਕ ਔਰ ਇਹ ਚੀਜ਼ਾਂ ਵੱਲ ਧਿਆਨ ਨਾ ਦਿੱਤਾ ਤੁਸੀਂ ਤਾਂ ਨਹੀਂ, ਤੁਹਾਡਾ ਜਿਹੜਾ ਇੱਕ ਹੋਂਦ ਹੈ ਜਿਹੜੀ ਉਹ ਲਗਾਤਾਰ ਕਮਜ਼ੋਰ ਹੋ ਰਹੀ ਹੈ ਤੇ ਉਹ ਮਜ਼ਬੂਤ ਨਹੀਂ ਹੋਏਗੀ ਜੇਕਰ ਤੁਸੀਂ ਇਹਨਾਂ ਵੱਲ ਧਿਆਨ ਨਾ ਦਿੱਤਾ। ਉਸੇ ਚੋਂ ਮਤੇ ਆਏ ਹੋਏ ਨੇ, ਕਹੇ ਕਹੇ ਤੇ ਮੈਨੂੰ ਲੱਗਦਾ ਮਤੇ ਤਾਂ ਆ ਗਏ ਨੇ, ਪਰ ਮਤਿਆਂ ਦੇ ਮੁਕਾਬਲੇ ਫਿਰ ਨਾਲ ਦੀ ਨਾਲ ਉਹਦੀ ਇੱਕ ਪ੍ਰੈਕਟਿਸ ਹੁੰਦੀ ਹੈ, ਉਧਰ ਨੂੰ ਉਹਦੀ ਝਲਕ ਮਿਲਣੀ ਚਾਹੀਦੀ ਹੈ, ਉਹ ਦਿਖਾਈ ਨਹੀਂ ਦੇ ਰਹੀ।
ਜੀ
ਬਿਲਕੁਲ ਇਹ ਗੱਲ ਜੇਕਰ ਹੁਣ ਤੁਸੀਂ ਲੋਕ ਇਹਨਾਂ ਨੂੰ ਜੋੜਨਗੇ, ਕਿਉਂਕਿ ਨੈਰੇਟਿਵ ਤੁਸੀਂ ਨਹੀਂ ਖੜਾ ਕਰਨਾ ਹੁੰਦਾ, ਨੈਰੇਟਿਵ ਤੁਹਾਡੇ ਵਿਰੋਧੀਆਂ ਨੇ ਖੜਾ ਕਰਨਾ ਹੁੰਦਾ ਬਹੁਤੀ ਵਾਰੀ, ਔਰ ਨੈਰੇਟਿਵ ਤੁਹਾਡੇ ਮੁਕਾਬਲੇ ਜਿਹੜੀਆਂ ਚੀਜ਼ਾਂ ਤੁਸੀਂ ਕਹਿ ਰਹੇ ਹੋ, ਹਾਲਾਂਕਿ ਸੁਖਬੀਰ ਬਾਦਲ ਹੋਣੀ ਤਾਂ ਨਾਰਮਲੀ ਕਹਿ ਰਹੇ ਨੇ ਇਹ ਕਿ ਜੀ ਅਕਾਲੀ ਦਲ ਦਾ ਅਕਸ ਵਿਗਾੜਨ ਦੇ ਲਈ ਵਿਰੋਧੀਆਂ ਦਾ ਕੰਮ ਹੈ, ਉਹਨਾਂ ਨੇ ਵਿਗਾੜਤਾ, ਅਸੀਂ ਤਾਂ ਠੀਕ ਠਾਕ ਸੀ, ਅਸੀਂ ਕੁਝ ਨਹੀਂ ਕੀਤਾ। ਜੇ ਤੁਹਾਨੂੰ ਇਹ ਪਤਾ ਕਿ ਵਿਰੋਧੀ ਇਹ ਅਕਸ ਵਿਗਾੜ ਦਿੰਦੇ ਨੇ ਤਾਂ ਇਹਨਾਂ ਚੀਜ਼ਾਂ ਤੇ ਵੀ ਵਿਗਾੜਨਗੇ।
ਜੀ ਹੂੰ
ਸਪੋਜ਼ ਕਰੋ ਅਕਾਲੀ ਦਲ ਵੇਲੇ ਇਹ ਗੱਲ ਚੱਲਦੀ ਰਹੀ ਹੈ, ਹਮੇਸ਼ਾ ਹੀ ਚੱਲਦੀ ਹੈ, ਜਾਂ ਅਕਾਲੀ ਉਠਾਉਂਦੇ ਰਹੇ।
ਕਿ ਅੰਮ੍ਰਿਤਸਰ ਦਾ ਡੀਸੀ ਸਿੱਖ ਹੋਣਾ ਚਾਹੀਦਾ ਜੀ, ਹੈ ਨਾ? ਉਹ ਟ੍ਰੈਡੀਸ਼ਨ ਹੈ ਇੱਕ, ਹੋਵੇ ਕੋਈ ਵੀ, ਇਹ ਕੋਈ ਇਹਦਾ ਮਤਲਬ ਇਹ ਨਹੀਂ ਸੈਕੂਲਰ। ਕੁਝ ਚੀਜ਼ਾਂ ਹੁੰਦੀਆਂ ਨੇ ਦੂਜੀ ਜਗ੍ਹਾ ਤੁਸੀਂ ਜ਼ਿਆਦਾ ਦੇ ਦਿੰਦੇ, ਉਹੀ ਗੱਲ ਇੱਕ ਜਗ੍ਹਾ ਨਹੀਂ ਦਿੰਦੇ, ਇਹ ਚੀਜ਼ਾਂ ਨਾਰਮਲ ਹੁੰਦੀਆਂ ਨੇ। ਤੇ ਜੇ ਉੱਥੇ ਮੈਂਬਰ ਪਾਰਲੀਮੈਂਟ ਤੁਸੀਂ ਹਿੰਦੂ ਦੇ ਰਹੇ ਹੋ, ਔਰ ਉਦੋਂ ਤੱਕ ਪੰਜਾਬ ਦੇ ਵਿੱਚ ਵੀ ਨਹੀਂ ਸੀ ਸਿੱਖ ਰਿਆਸਤਾਂ ਬਿਲਕੁਲ, ਇਹ ਪੈਪਸੂ ਸਿੱਖ ਰਿਆਸਤਾਂ ਦਾ ਇੱਕ ਸਟੇਟ ਬਣੀ ਸੀ ਆਜ਼ਾਦੀ ਤੋਂ ਬਾਅਦ।
ਜੀ।
ਪਹਿਲਾਂ ਕੋਈ ਸਿੱਖ ਰਿਆਸਤਾਂ ਦਾ ਉਸ ਲੈਵਲ ਦੇ ਉੱਤੇ ਨਹੀਂ, ਅੰਗਰੇਜ਼ਾਂ ਵੇਲੇ ਤਾਂ ਸਾਰੀਆਂ ਛੋਟੀਆਂ ਛੋਟੀਆਂ ਰਿਆਸਤਾਂ ਸੀ। ਰਿਆਸਤ ਦਾ ਮਤਲਬ ਸੀ ਸਿੱਖ ਉਹਦਾ ਰਾਜਾ ਹੈ, ਬਸ ਪੱਗ ਬੰਨ੍ਹੀ ਵਾਲਾ ਬੰਦਾ ਉਹਦਾ ਰਾਜਾ ਹੈ, ਗੱਲ ਕੇਵਲ ਇੰਨਾ ਕੁ ਦਿਖਾਈ ਦਿੰਦਾ ਸੀ।
ਹੂੰ
ਪਰ ਉਹਦੇ ਤੋਂ ਬਾਅਦ ਗਿਆਨ ਸਿੰਘ ਰਾੜੇ ਵਾਲੇ ਚੀਫ ਮਿਨਿਸਟਰ ਵੀ ਬਣੇ। ਉਦੋਂ ਪਹਿਲਾਂ ਸਿੱਖ ਰਿਆਸਤ ਜਿਹੜੀ ਬਣੀ, ਸਭ ਤੋਂ ਪਹਿਲੀ ਗਵਰਨਮੈਂਟ ਜਿਹੜੀ ਟੁੱਟੀ ਉਹ ਗਿਆਨ ਸਿੰਘ ਰਾੜੇ ਵਾਲੇ ਦੀ ਟੁੱਟੀ 1959 ਦੇ ਵਿੱਚ। ਜੇ ਫੈਡਰਲ ਸਟਰਕਚਰ ਦੀ ਵੀ ਆਪਾਂ ਗੱਲ ਕਰਦੇ ਹਾਂ, ਜੇ ਉਹਦੇ 'ਚ ਵੀ ਕੋਈ ਪ੍ਰੋਬਲਮ ਆਈ ਹੈ, ਇਹ ਸਾਰੀਆਂ ਚੀਜ਼ਾਂ ਸੀਗੀਆਂ।
ਹੂੰ
ਔਰ ਉਹਦੇ 'ਚ ਹੁਣ ਜੇ ਪਟਿਆਲੇ ਦੇ ਵੀ ਐਨ.ਕੇ. ਸ਼ਰਮਾ ਆ ਜਾਣਗੇ, ਅੰਮ੍ਰਿਤਸਰ ਦੇ ਵਿੱਚ ਵੀ ਆ ਜਾਣਗੇ, ਇਸੇ ਤਰ੍ਹਾਂ ਜਲੰਧਰ ਦੇ ਵਿੱਚ ਵੀ, ਅਕਾਲੀ ਦਲ ਦੇ ਵਿੱਚ ਇਹ ਮੰਨਿਆ ਜਾਂਦਾ ਕਿ ਦਲਿਤ ਕਮਿਊਨਿਟੀ ਦੇ ਵਿੱਚੋਂ ਵੀ ਜਿਹੜੇ ਮਜ਼੍ਹਬੀ ਸਿੱਖ ਨੇ ਜਾਂ ਰਵਿਦਾਸੀਆ ਸਿੱਖ, ਜਿਹੜੇ ਪੱਗ ਬੰਨ੍ਹਦੇ ਸੀ, ਦਾੜ੍ਹੀ ਕੇਸ ਰੱਖਦੇ ਸੀ, ਜਿਹੜੇ ਸਿੱਖੀ ਨਾਲ ਜੁੜੇ ਹੋਏ, ਜਿਨ੍ਹਾਂ ਨੂੰ ਇਹ ਲਕਬ ਦੇ ਕੇ ਅਸੀਂ ਪ੍ਰਚਾਰ ਦੇ ਰਹੇ ਹਾਂ ਜਾਤ ਦੇ ਐਂਗਲ ਤੋਂ ਕਿ ਮਜ਼੍ਹਬੀ ਸਿੱਖ ਨੇ, ਬਾਲਮੀਕੀ ਔਰ ਰਵਿਦਾਸੀਏ ਨੇ, ਪਰ ਉਹ ਬੜਾ ਇੱਕ ਲੋਟ ਸੀਗਾ। ਮਤਲਬ ਪਿਛਲੇ ਦਿਨਾਂ 'ਚ ਜਲੰਧਰ ਏਰੀਏ ਦੇ ਵਿੱਚੋਂ ਚਰਨਜੀਤ ਸਿੰਘ ਅਟਵਾਲ ਤੇ ਉਹਨਾਂ ਦਾ ਬੇਟਾ BJP ਚਲੇ ਗਏ ਸੀਗੇ, ਔਰ ਉਹ ਬੜੀ ਵਾਰ ਲੜੇ ਨੇ ਟਿਕਟ ਅਕਾਲੀ ਦਲ ਦੀਆਂ ਟਿਕਟਾਂ ਦੇ ਉੱਤੇ। ਦੋਨੋਂ ਐਮਐਲਏ ਤਾਂ ਰਹੇ ਹੀ ਨੇ ਕਈ ਵਾਰ, ਉਹ ਤਾਂ ਐਮਪੀ ਵੀ ਕਈ ਵਾਰ ਰਹੇ ਤੇ ਐਮਐਲਏ ਵੀ ਰਹੇ ਜਿਹੜੇ ਚਰਨਜੀਤ ਸਿੰਘ ਅਟਵਾਲ ਹੋਣੀ ਤਾਂ।
ਹੂੰ
ਔਰ ਤੁਸੀਂ ਦੇਖੋ ਕਿ ਇਹਨਾਂ ਕੋਲ ਜੇ ਬੰਦਾ ਨਹੀਂ ਸੀ ਹੁੰਦਾ, ਫਰੀਦਕੋਟ ਵੀ ਲਿਆ ਕੇ ਮਾਝੇ ਚੋਂ ਲਿਆਂਦਾ ਰਾਣੀਕੇ ਨੂੰ, ਗੁਲਜ਼ਾਰ ਸਿੰਘ ਰਾਣੀਕੇ ਨੂੰ ਲੜਾਇਆ, ਬੀਕੇ ਸਿੱਖੀ ਲੜਾਇਆ ਲਿਆ ਕੇ, ਨਹੀਂ ਤਾਂ ਫਰੀਦਕੋਟ ਚੋਂ ਕੋਈ ਹੋਰ ਬੰਦਾ ਵੀ ਦੇ ਸਕਦੇ ਸੀ। ਜਿਹੜੀਆਂ ਸੀਟਾਂ ਤੇ ਚੀਜ਼ਾਂ ਦੇਖਦੇ ਰਹੇ ਕਦੇ। ਹੁਣ ਜੇ ਜਲੰਧਰ ਵੀ ਮਤਲਬ ਲੜਨਾ ਤਾਂ ਰਿਜ਼ਰਵ ਹੈ, ਪਰ ਰਿਜ਼ਰਵ ਚੋਂ ਵੀ ਕੌਣ ਹੋਏਗਾ, ਔਰ ਹੁਸ਼ਿਆਰਪੁਰ ਵੀ ਹੈ ਰਿਜ਼ਰਵ ਹੈ, ਰਿਜ਼ਰਵ ਚੋਂ ਵੀ ਕੌਣ ਹੋਏਗਾ, ਇਹ ਚੀਜ਼ਾਂ ਸਾਰੇ ਕਿਤੇ ਦਿਖਾਈ ਦੇਣਗੀਆਂ। ਔਰ ਇਹ ਗੱਲ ਜ਼ਰੂਰ ਅਕਾਲੀ ਦਲ ਜੇ 8-5 ਹੋ ਜਾਂਦਾ ਤਾਂ ਅਕਾਲੀ ਦਲ ਦੇ ਸਾਹਮਣੇ ਇਹ ਚੀਜ਼ ਹੋਏਗੀ ਕਿ ਇੱਕ ਪੰਥਕ ਪਾਰਟੀ ਉਹ ਕਿਸ ਢੰਗ ਨਾਲ ਸਟੈਂਡ ਕਰ ਰਹੀ ਹੈ। ਇਹ ਸਵਾਲ ਅੰਦਰੋਂ ਅਕਾਲੀ ਦਲ ਦੇ ਚਰਚਾ 'ਚ ਨੇ, ਬਾਹਰੋਂ ਨਹੀਂ।
ਜੀ ਜੀ ਵੱਡੇ।
ਬਾਹਰੋਂ ਤਾਂ ਕੀ ਹੋਏਗਾ ਇਹ ਅਲੱਗ ਗੱਲ ਹੈ, ਪਰ ਜਿਹੜੇ ਅੰਦਰੂਨੀ ਅਕਾਲੀ ਲੀਡਰਸ਼ਿਪ ਜਿਹੜੀ ਇਹ ਸੋਚਦੀ ਹੈ ਕਿ ਸਾਡਾ ਪੰਥਕ ਅਕਸ ਉੱਭਰਨਾ ਚਾਹੀਦਾ ਹੈ, ਇਹ ਉਹ ਉਠਾ ਰਹੇ ਨੇ ਲੀਡਰ। ਅਜੇ ਇਹਦਾ ਮਤਲਬ ਇਹ ਹੈ ਕਿ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਜਿਹੜੇ ਚੰਗੇ ਲੀਡਰ ਨੇ, ਕੋਰ ਕਮੇਟੀ ਤੱਕ ਨੇ, ਜਿਹੜੇ ਵੱਡੇ ਵੱਡੇ ਫੈਸਲੇ ਲੈਣ 'ਚ ਸ਼ਾਮਲ ਨੇ, ਉਹਨਾਂ ਦੇ ਅੰਦਰ ਵੀ ਜੇਕਰ ਇਹ ਰਿਜ਼ਰਵੇਸ਼ਨਾਂ ਹੈਗੀਆਂ ਨੇ ਤਾਂ ਇਹਨਾਂ ਨੂੰ ਦੂਰ ਜੇ ਪ੍ਰਧਾਨ ਜੀ ਪਹਿਲਾਂ ਹੀ ਨਹੀਂ ਕਰਦੇ ਤਾਂ ਅਕਾਲੀ ਦਲ ਨੂੰ ਪਹਿਲਾਂ ਤਾਂ ਤੁਹਾਨੂੰ ਆਪਣੀ ਲੀਡਰਸ਼ਿਪ ਇਕਜੁੱਟ ਕਰਨ ਦੀ ਗੱਲ ਹੈ, ਵਰਕਰ ਇਕਜੁੱਟ ਕਰਨ ਦੀ ਗੱਲ ਹੈ, ਉਦੋਂ ਬਾਅਦ ਹੀ ਲੋਕਾਂ ਨੂੰ ਕਰੋਗੇ ਨਾ। ਜੇ ਉਹ ਹਾਫ ਹਾਰਟਡ ਚੱਲਣਗੇ, ਤੁਸੀਂ ਨਹੀਂ ਮੰਨੋਗੇ, ਉਹ ਚੱਲ ਪੈਣਗੇ, ਚੱਲਦੇ ਦਿਖਾਈ ਦੇਣਗੇ, ਪਰ ਅੰਦਰੋਂ ਨਹੀਂ ਆਉਣਗੇ। ਜਿਹੜੀ ਗੱਲ ਅੰਦਰੋਂ ਨਹੀਂ ਉੱਠਦੀ ਉਹ ਗੱਲ ਪ੍ਰਭਾਵਿਤ ਨਹੀਂ ਕਰਦੀ ਦੂਜੇ ਬੰਦਿਆਂ ਨੂੰ ਜਾ ਕੇ, ਔਰ ਉਹ ਵੋਟਰਾਂ ਨੂੰ ਵੀ ਪ੍ਰਭਾਵਿਤ ਕਰਨ ਜੋਗੇ ਨਹੀਂ ਰਹਿਣਗੇ ਉਸ ਪੱਧਰ ਦੇ ਉੱਤੇ।
ਇਸੇ ਕਰਕੇ ਇਹ ਗੱਲ ਸਭ ਤੋਂ ਬੜੀ ਉੱਠ ਰਹੀ ਹੈ ਕਿ ਮੰਥਨ ਪਾਰਟੀ ਦੇ ਅੰਦਰ ਬੈਠ ਕੇ ਕਿਉਂ ਨਹੀਂ ਹੋ ਰਿਹਾ, ਉਹ ਪਲੇਟਫਾਰਮ ਕਿੱਥੇ ਗਏ ਜਿਹੜੇ ਪਲੇਟਫਾਰਮਾਂ ਤੇ ਬੈਠ ਕੇ ਪਹਿਲਾਂ ਇਕਸੁਰਤਾ ਆਉਣ ਦੀ ਲੋੜ ਹੁੰਦੀ ਹੈ, ਉਦੋਂ ਬਾਅਦ ਕੈਂਡੀਡੇਟ ਇੱਕ ਕਾਮਨ ਰਾਏ ਤੋਂ ਬਾਅਦ ਪ੍ਰਧਾਨ ਜੀ ਐਲਾਨ ਕਰਦੇ ਹੁੰਦੇ ਨੇ। ਉਹ ਚੀਜ਼ਾਂ ਜੇਕਰ ਨਹੀਂ ਆਉਂਦੀਆਂ, ਜਿਵੇਂ ਆਪਾਂ ਪਹਿਲਾਂ ਗੱਲ ਕਈ ਵਾਰ ਕੀਤੀ ਹੈ ਕਿ ਉਹ ਇੱਕ ਸਾਈਡ ਹੈ, ਉਹਦੇ ਨਾਲ ਪੋਜ਼ਿਟਿਵ ਬਣੂਗਾ, ਪਰ ਸਟਰਕਚਰਲ ਪਾਸੇ ਵੀ ਧਿਆਨ ਦੇਣਾ ਪਏਗਾ ਅਕਾਲੀ ਦਲ ਨੂੰ। ਜਿਵੇਂ ਇਹ ਚੀਜ਼ਾਂ ਨਾਰਮਲੀ ਉਹ ਚੱਲਦੀਆਂ ਨੇ ਕਿ ਇੱਕ ਇਹ ਵੀ ਬੜਾ ਵੱਡਾ ਕੁਐਸਚਨ ਹੈ ਕਿ ਅਕਾਲੀ ਦਲ ਸ਼ਾਇਦ ਪਹਿਲੀ ਪਹਿਲੀ ਵਾਰ ਹੋ ਰਿਹਾ ਕਿ ਬੰਦੇ ਨਾ ਲੜਨ ਦੀ ਆਫਰ ਕਰ ਰਹੇ ਨੇ, ਮੈਂ ਨਹੀਂ ਲੜਨਾ। ਅਕਾਲੀ ਦਲ ਦੀ ਤਾਂ ਟਿਕਟ ਨਹੀਂ ਸੀ ਮਿਲਦੀ, ਲੋਕ ਇੱਕ ਦੂਜੇ ਦਾ ਕੁੜਤੇ ਪਾੜਨ ਤੱਕ ਜਾਂਦੇ, ਤੇ ਜਿੱਥੇ ਉਤਸ਼ਾਹ ਹੋਵੇ ਉੱਥੇ ਤਾਂ ਬੰਦੇ ਉਧਰ ਨੂੰ ਭੱਜਦੇ ਨੇ। ਇੱਥੇ ਕੀ ਕਹਿ ਰਹੇ ਨੇ ਲੋਕ? ਜਲੰਧਰ ਦੇ ਕਿਸੇ ਬੰਦੇ ਨੂੰ ਪੁੱਛੋ ਵੀ ਮੇਰਾ ਮਨ ਤਾਂ ਹੈ ਨਹੀਂ, ਪਰ ਜੇ ਪਾਰਟੀ ਹੁਕਮ ਕਰੂਗੀ ਫਿਰ ਟਾਲ ਵੀ ਨਹੀਂ ਸਕਦੇ। ਤੇ ਇਸੇ ਢੰਗ ਨਾਲ ਜਿਵੇਂ ਹੁਣ ਰੱਖੜੇ ਉਹਨਾਂ ਨੇ ਕਹਿਤਾ ਵੀ ਆਪਾਂ ਤਾਂ ਨਹੀਂ ਲੜਨਾ ਇਸ ਏਰੀਏ 'ਚ, ਵੱਡੇ ਤੇ ਪੈਸੇ ਦਾ ਪੱਖ ਤੋਂ ਵੀ ਵੱਡੇ ਬੰਦੇ ਨੇ, ਚੰਦੂ ਮਾਜਰਾ ਸਾਹਿਬ ਉੱਥੋਂ ਜਿੱਤ ਵੀ ਚੁੱਕੇ ਨੇ ਤੇ ਹਾਰ ਵੀ ਚੁੱਕੇ ਨੇ, ਉਹ ਅਲੱਗ ਹੈ, ਤੇ ਉੱਥੋਂ ਦੋ ਅਸੈਂਬਲੀ ਲੜ ਕੇ ਕਿਉਂ ਨਹੀਂ ਪਟਿਆਲੇ, ਜੇ ਪਟਿਆਲੇ ਪਾਰਟੀ ਕਹਿੰਦੀ ਹੈ ਤਾਂ ਪਟਿਆਲੇ ਤੋਂ ਕਿਉਂ ਝਿਜਕ ਰਹੇ ਨੇ ਉਸ ਪੱਧਰ ਤੇ ਜਾਣ ਦੇ ਉੱਤੋਂ?
ਜੀ
ਕੀ ਕੇਵਲ ਇਹੀ ਗੱਲ ਹੈ ਫਿਰ ਜਿਹੜਾ ਇਹ ਸਵਾਲ ਵਿਰੋਧੀ ਉਠਾਉਣਗੇ ਕਿ ਕੋਈ ਅਕਾਲੀ ਦਲ ਤੇ ਅਮਰਿੰਦਰ ਸਿੰਘ 'ਚ ਐਡਜਸਟਮੈਂਟ ਹੈ, ਤੇ ਈਵਨ ਉੱਪਰਲੀਆਂ ਸਾਰੀਆਂ ਪੋਸਟਾਂ 'ਚ ਐਡਜਸਟਮੈਂਟ ਹੈ। ਕਦੇ ਕਹਿੰਦੇ ਨੇ ਬਾਦਲ ਸਾਹਿਬ ਤੇ ਹਰਚਰਨ ਬਰਾੜ 'ਚ ਐਡਜਸਟਮੈਂਟ ਰਹਿੰਦੀ ਰਹੀ ਹੈ ਕਿ ਤੁਸੀਂ ਘੱਟੋ ਘੱਟ ਸਾਡੇ ਵਾਲੇ 'ਚ ਨਾ, ਤੁਹਾਡੇ ਵਾਲੇ ਤੇ ਅਸੀਂ ਉਸ ਲੈਵਲ ਦੀ ਗੱਲ ਨਹੀਂ ਕਰਦੇ। ਔਰ ਜਾਂ ਹੁਣ ਤਿੰਨੇ ਧਿਰਾਂ ਤਾਂ ਨਹੀਂ ਕਿਤੇ ਰਲ ਜਾਣਗੀਆਂ, ਜੇ ਰਾਜਾ ਵੜਿੰਗ ਨੂੰ ਕਹਿ ਰਹੇ ਨੇ ਜੀ ਕਦੇ ਤੁਸੀਂ ਫਿਰੋਜ਼ਪੁਰ ਚਲੇ ਜਾਓ, ਵੀ ਜਿਹੜੀ ਮੇਨ ਮੇਨ ਸੀਟ ਆ ਉਹ ਸਿਕਿਉਰ ਕਰ ਲਓ ਇੱਕ ਇੱਕ, ਇੱਥੇ ਪਰਨੀਤ ਕੌਰ ਦੀ ਸਿਕਿਉਰ ਕਰ ਦੋ ਤੇ ਉੱਥੇ ਹਰਸਿਮਰਤ ਕੌਰ ਦੀ ਤੇ ਉੱਥੇ ਰਾਜਾ ਵੜਿੰਗ ਦੀ, ਜੇ ਫਿਰੋਜ਼ਪੁਰ ਜਾਣ ਦਾ ਕੋਈ ਚਾਂਸ ਹੋਵੇ।
ਹਾਂ ਹੂੰ
ਪਰ ਮੈਨੂੰ ਲੱਗਦਾ ਨਹੀਂ ਕਿ ਕਾਂਗਰਸ ਪਾਰਟੀ ਐਵੇਂ ਉੱਪਰੋਂ ਹਾਈ ਕਮਾਂਡ ਦੇ ਵਿੱਚੋਂ ਇਸ ਲੈਵਲ ਦੀ ਕੋਈ ਗੱਲ ਹੋਏਗੀ।
ਹੂੰ
ਤਾਂ ਇਹ ਕਿਹੋ ਜਿਹੀ ਪੋਲਿਟਿਕਸ ਹੋਗੀ, ਪੰਜਾਬ ਨਾਲ ਕਿਹੜੀ ਗੇਮ ਖੇਡੀ ਜਾਊਗੀ ਫਿਰ ਜੇਕਰ ਇਹ ਲੈਵਲ ਦੀ ਗੱਲ?
ਜੀ
ਪੰਜਾਬ ਬਹੁਤ ਔਖੀ ਘੜੀ ਚੋਂ ਗੁਜ਼ਰ ਰਿਹਾ, ਇਹਨੂੰ ਬਹੁਤ ਸਪਸ਼ਟ ਪ੍ਰੋਗਰਾਮ ਦੀ ਤੇ ਬਹੁਤ ਡੈਡੀਕੇਟਡ ਲੀਡਰਸ਼ਿਪ ਦੀ ਲੋੜ ਹੈ ਇਸ ਸਮੇਂ। ਤੇ ਜੇਕਰ ਇਹੀ ਹਬਨਮਿੰਗ ਹੁੰਦੀ ਰਹੇਗੀ, ਆਪਣੇ ਅੰਦਰ ਇਹ ਪਾਰਟੀਆਂ ਦੇ ਇਹੋ ਜਿਹੇ ਸਵਾਲ ਉੱਠਦੇ ਰਹਿਣਗੇ ਜਿੱਥੇ ਕਲੈਰਿਟੀ ਨਹੀਂ ਹੈ, ਤਾਂ ਫਿਊਚਰ ਪੰਜਾਬ ਦਾ ਕਿਹੋ ਜਿਹਾ ਹੋਏਗਾ, ਇਹਦਾ ਅੰਦਾਜ਼ਾ ਬੜੇ ਸਧਾਰਨ ਤਰੀਕੇ ਨਾਲ ਲਾਇਆ ਜਾ ਸਕਦਾ।
ਜੀ ਸਿਆਸਤ ਦੇ ਵਿੱਚ ਰੈਲੇਵੈਂਟ ਰਹਿਣ ਲਈ ਜੇ ਇਹ ਸਭ ਅਸੂਲ ਜਾਂ ਪਾਰਟੀ ਪੂਰਟੀ ਪਾਸੇ ਰੱਖ ਦੇਣ, ਕੋਈ ਵੱਡੀ ਗੱਲ ਨਹੀਂ। ਇਹਨਾਂ ਤੋਂ ਉਮੀਦ ਕੀਤੀ ਜਾ ਸਕਦੀ ਹੈ ਕਿ ਅਸੀਂ ਸਟੇਟ ਪੋਲਿਟਿਕਸ ਵਿੱਚ ਰੈਲੇਵੈਂਟ ਰਹਿਣ ਲਈ ਇੱਕ ਇੱਕ ਦੋ ਦੋ ਸੀਟਾਂ ਵੱਡੇ ਵਿਅਕਤੀ ਜਿੱਤ ਕੇ ਤੁਰੇ ਰਹਿਣ ਅੱਗੇ, ਔਰ ਇੰਜ ਹੁੰਦਾ ਰਿਹਾ। ਮੈਨੂੰ ਲੱਗਦਾ ਪੰਜਾਬ ਦੇ ਲੋਕ ਚੀਜ਼ਾਂ ਪਛਾਣਨਗੇ। ਇਸ ਵਾਰੀ ਸ਼ਾਇਦ ਇੰਨਾ ਆਸਾਨ ਨਹੀਂ ਹੋਏਗਾ। ਜਿਹੜਾ ਕਿਸਾਨ ਅੰਦੋਲਨ ਉਹਨੇ ਕਾਫੀ ਜਾਗਰੂਕਤਾ ਲਿਆਂਦੀ। ਅਸੀਂ ਦੋਸਤੋ ਇੱਕ ਵਾਰੀ ਫਿਰ ਕਲੀਅਰ ਕਰ ਦਈਏ ਕਿ ਅਸੀਂ ਜੋ ਇਹ ਗੱਲਬਾਤ ਕਰ ਰਹੇ ਹਾਂ, ਇਹ ਅੱਧੀ ਦਰਜਨ ਤੋਂ ਵੱਧ ਵੱਖ-ਵੱਖ ਤਰ੍ਹਾਂ ਦੇ ਲੀਡਰਾਂ ਨਾਲ ਗੱਲਬਾਤ ਚੋਂ ਉੱਭਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ, ਜਿਹੜੀਆਂ ਅੰਦਰਲੀਆਂ ਸਫਾਂ ਦੇ ਵਿੱਚ ਵਿਚਰਦੀਆਂ ਨੇ, ਇੱਕ ਦੂਜੇ ਨਾਲ ਗੱਲਬਾਤ ਹੁੰਦੀ ਹੈ। ਇਸੇ ਤਰ੍ਹਾਂ ਨਾਲ ਜਦੋਂ ਅਸੀਂ ਕਿਸੇ ਵੀ ਖਬਰ ਦੇ ਪਿੱਛੇ ਜਾਂਦੇ ਹਾਂ ਤਾਂ ਯਤਨ ਰਹਿੰਦਾ ਹੈ ਕਿ ਉਹਦੇ ਨਾਲ ਸੰਬੰਧਿਤ ਲੋਕ ਸਿੱਧੇ ਜਾਂ ਅਸਿੱਧੇ ਉਹਨਾਂ ਨੂੰ ਕਿਸੇ ਤਰੀਕੇ ਨਾਲ ਰਾਬਤੇ 'ਚ ਲਿਆ ਜਾਵੇ ਜਾਂ ਇੱਕ ਵਿਊ ਪੁਆਇੰਟ ਬਣ ਸਕੇ। ਸੋ ਗੁੰਜਾਇਸ਼ ਰਵੇ ਕਿ ਅਸੀਂ ਠੀਕ ਦਿਸ਼ਾ ਦੇ ਵਿੱਚ ਹੀ ਗੱਲ ਕਰ ਸਕੀਏ। ਲੇਕਿਨ ਇਹ ਪਰਿਸਥਿਤੀਆਂ ਇਲੈਕਸ਼ਨਸ ਦੇ ਵਿੱਚ ਪਲ-ਪਲ ਬਦਲਦੀਆਂ ਨੇ। ਕਈ ਵਾਰੀ ਤੁਸੀਂ ਹੁਣ ਗੱਲ ਕੀਤੀ ਔਰ ਜਿਹੜੇ ਲੀਡਰ ਤੁਹਾਡੇ ਨਾਲ ਗੱਲ ਕਰ ਰਹੇ ਹੁੰਦੇ, ਉਹਨਾਂ ਲਈ ਸਥਿਤੀਆਂ ਇੰਜ ਦੀਆਂ ਬਣ ਜਾਂਦੀਆਂ ਕਿ ਅਗਲੇ ਪਲ ਉਹ ਦੂਜਾ ਸਟੈਂਡ ਲੈ ਰਹੇ ਹੁੰਦੇ ਆ।